ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ Sukhjeetmaan ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਪੋਸਟ ਲੈ ਕੇ ਹਾਜ਼ਰ ਹਾਂ। ਅੱਜ ਵਾਲੀ ਪੋਸਟ ਵਿੱਚ ਆਪਾਂ ਤੁਹਾਨੂੰ NDDB ਵਾਲੇ ਬੁੱਲ ਰਾਈਫਲ ਦੀ ਇੱਕ ਵੱਛੀ ਦਿਖਾ ਰਹੇ ਹਾਂ। ਇਹ ਵੱਛੀ ਪਿੰਡ ਕਿੰਗਰਾ ਬਾਈ ਰਾਮ ਸਿੰਘ ਦੇ ਘਰ ਆ। ਇਹ ਵੱਛੀ ਵਿਕਾਊ ਨਹੀਂ, ਸਿਰਫ ਦਿਖਾਉਣ ਵਾਸਤੇ ਹੈ ਜੀ। ਰਾਈਫਲ ਬੁੱਲ ਬਾਰੇ ਆਪਾਂ ਤੁਹਾਨੂੰ ਸਾਰੇ ਨੂੰ ਦੱਸ ਹੀ ਚੁੱਕੇ ਹਾਂ ਵੀ ਆਲਰਾਊਂਡਰ ਬੁੱਲ ਆ ਜੀ, ਬਿਊਟੀ ਵਾਲੇ ਬੱਚੇ ਵੀ ਪੈਦਾ ਕਰਦਾ। ਉਹਦੀ ਮਾਂ ਦਾ ਫੈਟ ਰਿਕਾਰਡ ਵੀ ਜ਼ਿਆਦਾ ਸੀਗਾ, ਮਿਲਕ ਵੀ 14,000 ਪਲੱਸ ਵਾਲੀ ਮਾਂ ਦਾ ਬੱਚਾ ਜੀ ਰਾਈਫਲ 40127, ਜਿਸ ਦਾ ਅੰਕਾਂ 'ਚ ਨੰਬਰ ਹੈ। ਤੇ ਇਹ ਜੇ ਵੱਛੀ ਦੀ ਗੱਲ ਕਰੀਏ, ਵੱਛੀ ਦੀ ਮਾਂ ABS company ਵਾਲੇ ਜੁਪੀਟਰ ਬੁੱਲ ਦੀ ਸੀ ਤੇ ਉਹਦੇ ਰਾਈਫਲ ਲੱਗਿਆ, ਰਾਈਫਲ ਦੀ ਇਹ ਗਾਂ ਵੱਛੀ ਹੈ ਜੀ। ਰਾਈਫਲ ਬੁੱਲ ਵੀ ਬਹੁਤ ਟੌਪ ਦਾ ਤੇ ABS ਵਾਲਾ ਜੁਪੀਟਰ ਬੁੱਲ ਵੀ ਬਹੁਤ ਚੰਗਾ ਬੁੱਲ ਹੈ। ਵੱਛੀ ਦੀ ਮਾਂ ਦਾ 30 ਕਿਲੋ ਦਾ ਰਿਕਾਰਡ ਸੀਗਾ ਜੀ। ਤੇ ਬਾਕੀ ਬੱਚਾ ਤੁਸੀਂ ਦੇਖ ਹੀ ਸਕਦੇ ਹੋ ਬਿਊਟੀ 'ਚ ਕਿੱਦਾਂ ਲੱਗਿਆ। 7 ਤੋਂ 8 ਮਹੀਨੇ ਦੇ ਲਾਗੇ ਧਾਗੇ ਉਮਰ ਆ ਬੱਚੇ ਦੀ। ਫੇਸ ਬਿਊਟੀ ਚੈੱਕ ਕਰਿਓ ਤੇ ਬਰੀਡ ਕਰੈਕਟਰ ਚੈੱਕ ਜ਼ਰੂਰ ਕਰਿਓ। ਆਪਾਂ ਤੁਹਾਨੂੰ ਜਿਵੇਂ ਕਿਹਾ ਸੀ, ਆਪਾਂ ਇਸ ਤੋਂ ਬਾਅਦ ਫੋਟੋਆਂ ਪਾਉਣ ਤੋਂ ਬਾਅਦ 27 ਦੀ 40127 ਯਾਨੀ ਕਿ ਰਾਈਫਲ ਬੁੱਲ ਦੀ ਵੱਛੀ ਵੀ ਦਿਖਾਵਾਂਗੇ ਤੇ ਉਹ ਆਪਾਂ ਪੋਸਟ ਤੁਹਾਡੇ ਨਾਲ ਸ਼ੇਅਰ ਕਰਤੀ ਆ। ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਇਹ ਬੱਚਾ ਕਿੱਦਾਂ ਦਾ ਲੱਗਿਆ। ਪਹਿਲਾਂ ਵਾਲੀਆਂ ਸਾਰੀਆਂ ਵੀਡੀਓ ਵਾਂਗੂ ਵੀਡੀਓ ਦੇ ਉੱਪਰ ਕੰਪਨੀ ਦਾ ਲੋਗੋ, ਜਿਹੜੀ ਕੰਪਨੀ ਦਾ ਬੁੱਲ ਹੈ, ਇੱਕ ਸਾਈਡ ਨੀਚੇ ਬੁੱਲ ਦੀ ਫੋਟੋ, ਬੁੱਲ ਦੀ ਮਾਂ ਦੀ ਫੋਟੋ ਤੇ ਆਪਣੇ ਫੇਸਬੁੱਕ ਤੇ ਇੰਸਟਾਗ੍ਰਾਮ ਪੇਜ ਦਾ ਲੱਗਿਆ ਹੋਇਆ ਲੋਗੋ। ਜੇ ਆਪਣੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ, ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਕਰੋ। ਆਪਣੇ ਇੰਸਟਾਗ੍ਰਾਮ ਤੇ ਫੇਸਬੁੱਕ ਪੇਜ ਨੂੰ ਕਰ ਲਓ ਜੀ ਫੋਲੋ। ਮਿਲਦੇ ਆ ਇਦਾਂ ਦੀ ਹੋਰ ਨਵੀਂ ਵੀਡੀਓ ਨਾਲ। ਧੰਨਵਾਦ।